ਸਭ ਨੂੰ ਜੈ ਮਸੀਹ ਦੀ। ਮੈਂ ਯਿਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ ਸਭ ਦਾ ਸਵਾਗਤ ਕਰਦਾ ਹਾਂ। ਮੇਰਾ ਨਾਮ ਪਾਸਟਰ ਈਸ਼ਵਰ ਸਿੰਘ ਹੈ ਤੇ ਅੱਜ ਮੈਂ ਪ੍ਰਭੂ ਦਾ ਬਚਨ ਤੁਹਾਡੇ ਅੱਗੇ ਲੈ ਕੇ ਆਇਆ ਤੇ ਮੈਂ ਵਿਸ਼ਵਾਸ ਕਰਦਾ ਕਿ ਅਸੀਂ ਸਭ ਪ੍ਰਭੂ ਦੇ ਬਚਨ ਤੋਂ ਬਰਕਤ ਪਾਵਾਂਗੇ। ਸੋ ਜਦੋਂ ਅਸੀਂ ਦੇਖਦੇ ਹਾਂ ਕਿ ਪਰਮੇਸ਼ਵਰ ਨੇ ਆਕਾਸ਼ ਅਤੇ ਧਰਤੀ ਨੂੰ ਬਣਾਇਆ ਤੇ ਉਸਨੇ ਕਿਸ ਤਰ੍ਹਾਂ ਬਣਾਇਆ, ਯੂਹੰਨਾ ਦੇ ਵਿੱਚ ਅਸੀਂ ਪੜ੍ਹਦੇ ਹਾਂ, ਪਰਮੇਸ਼ਵਰ ਉਹ ਬਚਨ ਦੇ ਵਿੱਚ ਲਿਖਿਆ ਹੈਗਾ ਕਿ ਆਦਿ ਵਿੱਚ ਸ਼ਬਦ ਸੀ, ਸ਼ਬਦ ਸਭ ਕੁਝ ਜੋ ਰਚਿਆ ਗਿਆ ਸ਼ਬਦ ਦੇ ਦੁਆਰਾ ਰਚਿਆ ਗਿਆ, ਸ਼ਬਦ ਦੇ ਦੁਆਰਾ ਰਚਿਆ ਗਿਆ। ਪਰ ਜੋ ਰਚਣ ਵਾਲਾ ਆ ਉਹ ਕੌਣ ਆ? ਰਚਣ ਵਾਲਾ ਜਿਹੜਾ ਹੈਗਾ ਆ ਉਹ ਪਵਿੱਤਰ ਆਤਮਾ ਆ। ਸ਼ੁਰੂਆਤ ਚ ਅਸੀਂ ਦੇਖਦੇ ਹਾਂ ਕਿ ਜਦੋਂ ਉੱਥੇ ਪਾਣੀ ਪਾਣੀ ਸੀ ਸਾਰੇ ਪਾਸੇ, ਤਾਂ ਪਵਿੱਤਰ ਆਤਮਾ ਕੀ ਆ ਉਹਨਾਂ ਦੇ ਉੱਤੇ ਕੀ ਆ ਘੁੰਮਦਾ ਸੀ। ਸੋ ਪਵਿੱਤਰ ਆਤਮਾ ਉੱਥੇ ਸੀਗਾ। ਇਹਦਾ ਮਤਲਬ ਕੀ ਆ? ਪਵਿੱਤਰ ਆਤਮਾ ਦੁਆਰਾ ਸਭ ਕੁਝ ਕੀ ਆ ਰਚਿਆ ਗਿਆ। ਆਕਾਸ਼ ਤੇ ਧਰਤੀ ਜੋ ਆ ਉਹ ਪਵਿੱਤਰ ਆਤਮਾ ਨੇ ਕੀ ਆ ਰਚਿਆ ਹੈਗਾ ਆ। ਤੇ ਜੋ ਯਿਸੂ ਮਸੀਹ ਦਾ ਜਨਮ ਵੀ ਹੋਇਆ ਉਹ ਪਵਿੱਤਰ ਆਤਮਾ ਦੇ ਜ਼ਰੀਏ ਕੀ ਆ ਹੋਇਆ ਆ। ਜਦੋਂ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਤੋਂ ਗਏ, ਉਹਨਾਂ ਨੇ ਕੀ ਕਿਹਾ? ਮੈਂ ਤੁਹਾਡੇ ਲਈ ਦੂਜਾ ਮਦਦਗਾਰ ਘੱਲਾਂਗਾ, ਜੋ ਕੀ ਆ ਪਵਿੱਤਰ ਆਤਮਾ। ਸੋ ਪ੍ਰਭੂ ਯਿਸੂ ਮਸੀਹ ਨੇ ਸਾਡੇ ਲਈ ਕੀ ਆ ਪਵਿੱਤਰ ਆਤਮਾ ਕੀ ਆ ਘੱਲਿਆ ਹੈਗਾ। ਕਾਹਦੇ ਲਈ ਘੱਲਿਆ ਹੈਗਾ ਆ? ਸਾਡੀ ਮਦਦ ਕਰਨ ਦੇ ਲਈ, ਸਾਨੂੰ ਤਾਕਤ ਦੇਣ ਦੇ ਲਈ, ਕਿਉਂਕਿ ਅਸੀਂ ਕੀ ਆ, ਇਨਸਾਨ ਜਿਹੜਾ ਹੈ ਕਮਜ਼ੋਰ ਆ, ਅਸੀਂ ਗਲਤੀਆਂ ਕਰਦੇ ਹੈਗੇ ਆ, ਅਸੀਂ ਕੀ ਹੈਗਾ ਆ ਪਾਪ ਦੇ ਵਿੱਚ ਵੀ ਚਲੇ ਜਾਂਦੇ ਹੈਗੇ ਆ। ਪਰ ਪਵਿੱਤਰ ਆਤਮਾ ਕਾਹਦੇ ਲਈ ਆ? ਸਾਡੀ ਮਦਦ ਕਰਨ ਦੇ ਲਈ ਹੈਗਾ। ਪਵਿੱਤਰ ਆਤਮਾ ਸਾਡੇ ਵਿਰੁੱਧ ਨਹੀਂ ਬਲਕਿ ਸਾਡੇ ਨਾਲ ਆ। ਪਵਿੱਤਰ ਆਤਮਾ ਸਾਡੇ ਵਿਰੁੱਧ ਕੰਮ ਨਹੀਂ ਕਰਦਾ ਬਲਕਿ ਸਾਡੇ ਨਾਲ ਕੀ ਕੰਮ ਕਰਦਾ ਹੈ, ਕਿਉਂਕਿ ਯਿਸੂ ਮਸੀਹ ਨੇ ਕੀ ਕਿਹਾ? ਤੁਹਾਡੀਆਂ ਕਮਜ਼ੋਰੀਆਂ ਦੇ ਵਿੱਚ ਤੁਹਾਡੀ ਕੀ ਕਰੇਗਾ? ਮਦਦ ਕਰੇਗਾ। ਤੁਹਾਡੇ ਕੀ ਹੈਗਾ ਆ, ਤੁਹਾਨੂੰ ਸਲਾਹ ਦੇਵੇਗਾ, ਤੁਹਾਨੂੰ ਮਸ਼ਵਰਾ ਦੇਵੇਗਾ, ਤੁਹਾਡੀ ਮਦਦ ਕਰੇਗਾ, ਤੁਹਾਡੀ ਕਮਜ਼ੋਰੀਆਂ ਦੇ ਵਿੱਚ ਤੁਹਾਨੂੰ ਤਸੱਲੀ ਦੇਵੇਗਾ। ਜਿੱਥੇ ਤੁਸੀਂ ਫੇਲ ਹੋ ਜਾਂਦੇ ਹੈਗੇ ਆ ਉੱਥੇ ਤੁਹਾਡੇ ਨਾਲ ਕੀ ਆ ਉਹ ਖੜਾ ਹੋਵੇਗਾ। ਹਾਲੇਲੂਇਆ। ਤੇ ਅੱਜ ਸਾਨੂੰ ਉਸੇ ਆਤਮਾ ਦੇ ਵਿੱਚ ਕੀ ਆ ਇੱਕ ਹੋਣ ਦੀ ਕੀ ਆ ਜ਼ਰੂਰਤ ਆ। ਸੋ ਅਸੀਂ ਕੀ ਦੇਖਦੇ ਹੈਗੇ ਆ, ਰਸੂਲਾਂ ਦੇ ਕਰਤੱਵ ਦੂਜਾ ਅਧਿਆਇ ਉਹਦੀ ਚਾਰ ਆਇਤ ਦੇ ਵਿੱਚ ਕੀ ਲਿਖਿਆ ਹੋਇਆ ਹੈਗਾ ਆ? ਤਦ ਉਹ ਸਭੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਹੋਰ ਬੋਲੀਆਂ ਬੋਲਣ ਲੱਗ ਪਏ, ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ। ਜਿਸ ਤਰ੍ਹਾਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ ਉਹ ਉਸੇ ਤਰ੍ਹਾਂ ਕੀ ਆ ਲੱਗ ਗਏ। ਹਾਲੇਲੂਇਆ। ਇੰਗਲਿਸ਼ ਦੇ ਵਿੱਚ ਮੈਂ ਪੜਾਂਗਾ, They were all filled with the Holy Spirit The united of the early church came about because they were all right with God and filled with the Holy Spirit. So they were all filled with the Holy Spirit. ਜੋ ਚਰਚ ਦਾ ਜੋ ਜਨਮ ਹੋਇਆ ਹੈਗਾ ਆ, ਉਹ ਕਿਸ ਤਰ੍ਹਾਂ ਹੋਇਆ ਹੈਗਾ ਆ? ਉਹ ਪਵਿੱਤਰ ਆਤਮਾ ਦੇ ਦੁਆਰਾ ਹੋਇਆ ਹੈਗਾ ਆ। ਜੋ ਨਵਾਂ ਜਨਮ ਆਇਆ ਹੈਗਾ ਆ, ਉਹ ਕਿਹਦੇ ਦੁਆਰਾ ਆਇਆ ਹੈਗਾ ਆ? ਉਹ ਪਵਿੱਤਰ ਆਤਮਾ ਦੇ ਦੁਆਰਾ ਕੀ ਆ ਆਇਆ ਹੈਗਾ ਆ। ਸੋ ਪਰ ਅੱਜ ਅਸੀਂ ਅੱਜ ਕਲੀਸਿਆ, ਚਰਚ ਕੀ ਆ, ਪਵਿੱਤਰ ਆਤਮਾ ਨੂੰ ਕੀ ਆ ਨਹੀਂ ਪਹਿਚਾਨਦਾ, ਨਹੀਂ ਕੀ ਆ ਜਾਣਦਾ। ਉਹਦੇ ਨਾਲ ਕੋਈ ਸੰਗਤੀ ਨਹੀਂ ਹੈਗੀ, ਪਵਿੱਤਰ ਆਤਮਾ ਦੇ ਨਾਲ ਕੋਈ ਸੰਗਤੀ ਨਹੀਂ ਹੈਗੀ। ਜਦੋਂ ਸਾਨੂੰ ਮਦਦ ਦੀ ਜ਼ਰੂਰਤ ਪੈਂਦੀ ਹੈਗੀ ਆ, ਉਦੋਂ ਅਸੀਂ ਪਵਿੱਤਰ ਆਤਮਾ ਦੇ ਕੋਲ ਨਹੀਂ ਜਾਂਦੇ, ਬਲਕਿ ਅਸੀਂ ਕੀ ਆ ਆਲੇ ਦੁਆਲੇ ਕੀ ਆ ਦੇਖਦੇ ਹੈਗੇ ਆ। ਪਰ ਪਵਿੱਤਰ ਆਤਮਾ ਸਾਡਾ ਮਦਦਗਾਰ ਆ। ਪਵਿੱਤਰ ਆਤਮਾ ਉਹ ਆ ਜਿਹਨੇ ਇਨਸਾਨ ਨੂੰ ਬਣਾਇਆ, ਜਿਹਨੇ ਧਰਤੀ ਆਕਾਸ਼ ਨੂੰ ਬਣਾਇਆ। ਜੋ ਚੀਜ਼ਾਂ ਅਸੀਂ ਦੇਖਦੇ ਹੈਗੇ ਆ, ਕਹਿੰਦਾ ਕੀ ਮਤਲਬ ਹੈਗਾ, ਜੋ ਚੀਜ਼ਾਂ ਅਸੀਂ ਦੇਖਦੇ ਆ, ਆਕਾਸ਼ ਹੈ, ਧਰਤੀ, ਤਾਰੇ ਦੇਖਦੇ ਆ, ਚੰਦ ਦੇਖਦੇ ਆ, ਸੂਰਜ ਦੇਖਦੇ ਆ, ਉਹ ਜਿਹੜੀਆਂ ਅਸੀਂ ਨਹੀਂ ਵੀ ਦੇਖਦੇ, ਜਿਹੜੀਆਂ ਕਿ ਸਾਨੂੰ ਅੱਜ ਸਾਇੰਸ ਦੱਸ ਰਹੀ ਹੈਗੀ ਆ, ਉਹ ਪਵਿੱਤਰ ਆਤਮਾ ਨੇ ਕੀ ਉਹਨਾਂ ਨੂੰ ਕੀ ਆ ਬਣਾਇਆ ਹੈਗਾ। ਤੇ ਉਹੀ ਹੀ ਸਾਡਾ ਕੀ ਆ ਮਦਦਗਾਰ ਹੈਗਾ, ਤੇ ਉਹਦੇ ਵਿੱਚ ਹੀ ਸਾਨੂੰ ਕੀ ਆ ਤਾਕਤ ਮਿਲਦੀ ਹੈਗੀ ਆ। ਸੋ ਸੋ ਸ਼ੁਰੂਆਤ ਦੇ ਵਿੱਚ ਕੀ ਆ, ਪਵਿੱਤਰ ਆਤਮਾ ਉਹਨਾਂ ਦੇ ਕੀ ਆ ਨਾਲ ਸੀ, ਤੇ ਪਵਿੱਤਰ ਆਤਮਾ ਉਹਨਾਂ ਨੂੰ ਕੀ ਦਿੰਦਾ ਸੀ? ਤਾਕਤ ਦਿੰਦਾ ਸੀ। ਰਸੂਲਾਂ ਦੇ ਕਰਤੱਵ ਦੂਜਾ ਅਧਿਆਇ ਉਹਦੀ ਇਕਤਾਲੀ ਤੇ ਚੁਤਾਲੀ ਤੱਕ ਪੜਾਂਗੇ ਆਪਾਂ। ਸੋ ਜਿਨ੍ਹਾਂ ਉਹਦੀ ਗੱਲ ਮੰਨ ਲਈ, ਉਹਨਾਂ ਬਪਤਿਸਮਾ ਲਿਆ। ਕਿਹਦੀ? ਪਤਰਸ ਦੀ ਗੱਲ ਕੀ ਆ ਮੰਨ ਲਈ, ਉਹਨਾਂ ਨੇ ਕੀ ਲਿਆ? ਬਪਤਿਸਮਾ ਲਿਆ। ਉਸੇ ਦਿਨ ਤਿੰਨ ਕੁ ਹਜ਼ਾਰ ਜਣੇ ਉਹਨਾਂ ਵਿੱਚ ਰਲ ਗਏ। ਸੋ ਮੇਰੇ ਭੈਣੋ ਤੇ ਭਰਾਵੋ, ਜਦੋਂ ਅਸੀਂ ਪਵਿੱਤਰ ਆਤਮਾ ਦੇ ਵਿੱਚ ਇੱਕ ਹੁੰਨੇ ਹੈਗੇ ਆ, ਆਤਮਾ ਦੀ ਯੂਨਿਟੀ ਦੇ ਵਿੱਚ ਆਉਂਦੇ ਹੈਗੇ ਆ, ਆਤਮਾ ਦੀ ਏਕਤਾ ਦੇ ਵਿੱਚ ਹੁੰਦੇ ਹੈਗੇ ਆ, ਉਸ ਵੇਲੇ ਕੀ ਆ ਕੰਮ ਹੁੰਦੇ ਹੈਗੇ ਆ। ਸੋ ਪ੍ਰਭੂ ਸਾਨੂੰ ਚਾਹੁੰਦਾ ਹੈਗਾ ਅਸੀਂ ਇੱਕ ਦੂਸਰੇ ਦੇ ਵਿਰੁੱਧ ਹੋਣ ਦੀ ਬਜਾਏ ਜਿਸ ਤਰ੍ਹਾਂ ਸਾਨੂੰ ਆਤਮਾ ਜੋੜਦਾ ਹੈਗਾ ਆ, ਉਸ ਤਰ੍ਹਾਂ ਅਸੀਂ ਕੀ ਆ ਇਕੱਠੇ ਹੋਈਏ। ਸਾਨੂੰ ਆਤਮਾ ਦੇ ਵਿੱਚ ਇਕੱਠੇ ਹੋਣ ਦੀ ਕੀ ਆ ਜ਼ਰੂਰਤ ਹੈਗੀ ਆ। ਜਿਸ ਤਰ੍ਹਾਂ ਸਾਨੂੰ ਆਤਮਾ ਗਾਈਡ ਕਰਦਾ ਹੈਗਾ ਆ, ਕਿਸ ਤਰ੍ਹਾਂ ਆਤਮਾ ਸਾਨੂੰ ਇਕੱਠੇ ਕਰਨਾ ਚਾਹੁੰਦਾ ਹੈਗਾ ਆ, ਕਿਸ ਤਰ੍ਹਾਂ ਆਤਮਾ ਸਾਨੂੰ ਇੱਕ ਦੂਜੇ ਨਾਲ ਜੋੜਨਾ ਚਾਹੁੰਦਾ ਹੈਗਾ। ਸਾਡੀ ਮਰਜ਼ੀ ਨਹੀਂ। ਤਾਂ ਹੀ ਤਾਂ ਪ੍ਰਭੂ ਯਿਸੂ ਮਸੀਹ ਨੇ ਵੀ ਜਦੋਂ ਪ੍ਰਾਰਥਨਾ ਕੀਤੀ, ਕੀ ਕਿਹਾ? ਹੇ ਪਿਤਾ, ਮੇਰੀ ਨਹੀਂ ਬਲਕਿ ਤੁਹਾਡੀ ਮਰਜ਼ੀ ਪੂਰੀ ਹੋਵੇ। ਅਸੀਂ ਵੀ ਕੀ ਹੈਗਾ ਪਿਤਾ ਨੂੰ ਕਹਿਣਾ ਹੈਗਾ ਆ, ਹੇ ਪਿਤਾ, ਮੇਰੀ ਨਹੀਂ ਬਲਕਿ ਤੁਹਾਡੀ ਮਰਜ਼ੀ ਕੀ ਆ ਪੂਰੀ ਹੋਵੇ। ਸੋ ਪਿਤਾ ਦੀ ਮਰਜ਼ੀ ਨੂੰ ਕੀ ਆ ਪੂਰੇ ਕਰਨਾ ਹੈਗਾ ਆ। ਅਤੇ ਉਸੇ ਦਿਨ ਤਿੰਨ ਕੁ ਹਜ਼ਾਰ ਜਣੇ ਉਹਨਾਂ ਵਿੱਚ ਕੀ ਆ ਰਲ ਗਏ, ਅਤੇ ਉਹ ਲਗਾਤਾਰ ਰਸੂਲਾਂ ਦੀ ਸਿੱਖਿਆ ਅਤੇ ਸੰਗਤ ਵਿੱਚ ਅਤੇ ਰੋਟੀ ਰੋਟੀ ਤੋੜਨ ਅਤੇ ਪ੍ਰਾਰਥਨਾ ਕਰਨ ਵਿੱਚ ਕੀ ਆ ਲੱਗੇ ਰਹੇ। ਉਹ ਇੱਕ ਦੂਸਰੇ ਦੀ ਸੰਗਤ ਦੇ ਵਿੱਚ, ਇੱਕ ਦੂਸਰੇ ਨੂੰ ਮਿਲਣਸਾਰ ਦੇ ਵਿੱਚ, ਜਿਸ ਤਰ੍ਹਾਂ ਆਤਮਾ ਨੇ ਉਹਨਾਂ ਨੂੰ ਜੋੜਿਆ, ਉਸ ਤਰ੍ਹਾਂ ਉਹ ਕੀ ਆ ਲੱਗੇ ਰਹੇ। ਸੋ ਮੇਰੇ ਭੈਣੋ ਤੇ ਭਰਾਵੋ, ਆਤਮਾ ਦੀ ਯੂਨਿਟੀ ਜਿਹੜੀ ਹੈਗੀ ਆ, ਉਹ ਬਹੁਤ ਹੀ ਕੀ ਆ ਜ਼ਰੂਰੀ ਹੈਗੀ ਆ। ਕਿਹਦੀ ਆਤਮਾ ਦੀ? ਪਵਿੱਤਰ ਆਤਮਾ ਦੀ ਯੂਨਿਟੀ। ਆਪਣੀ ਆਤਮਾ ਦੀ ਨਹੀਂ, ਪਵਿੱਤਰ ਆਤਮਾ ਦੀ ਯੂਨਿਟੀ। ਹਾਲੇਲੂਇਆ।
ਤੇ ਫਿਰ ਕੀ ਹੋਇਆ? ਜਦੋਂ ਉਹ ਇੱਕ ਸੀਗੇ, ਇੰਨੇ ਲੋਕ ਕੀ ਆ ਪ੍ਰਭੂ ਦੇ ਵਿੱਚ ਆ ਗਏ, ਤੇ ਕੀ ਹੋਇਆ? ਹਰ ਇੱਕ ਜਾਨ ਨੂੰ ਡਰ ਲੱਗਾ ਔਰ ਬਹੁਤ ਸਾਰੇ ਅਚੰਭੇ ਤੇ, ਤੇ ਨਿਸ਼ਾਨ ਰਸੂਲਾਂ ਦੇ ਰਾਹੀਂ ਪ੍ਰਗਟ ਹੋਏ। ਰਸੂਲ ਜਿਹੜੇ ਸੀ ਪ੍ਰਭੂ ਦੇ ਦਾਸ ਸੀਗੇ, ਜਿਹੜੇ ਯਿਸੂ ਮਸੀਹ ਦੇ ਨਾਲ ਰਹੇ ਸੀ, ਉਹਨਾਂ ਨੂੰ ਰਸੂਲ ਕਿਹਾ ਗਿਆ ਹੈਗਾ। ਉਹਨਾਂ ਦੇ ਹੱਥੀਂ ਕੀ ਆ ਬਹੁਤ ਸਾਰੇ ਅਚੰਭੇ ਕੰਮ ਕੀ ਆ ਪ੍ਰਗਟ ਹੋਏ। ਔਰ ਜਿਨ੍ਹਾਂ ਨੇ ਨਿਹਚਾ ਕੀਤੀ ਸੀ ਉਹ ਸਭ ਇਕੱਠੇ ਸਨ ਅਤੇ ਸਾਰੀਆਂ ਵਸਤਾਂ ਵਿੱਚ ਭਾਈਵਾਲ ਸਨ। ਇਕੱਠੇ ਸੀਗੇ, ਉਹ ਕੀ ਸੀਗੇ? ਇੱਕ ਸੀਗੇ, ਤੇ ਬਾਕੀ ਚੀਜ਼ਾਂ ਦੇ ਵਿੱਚ ਵੀ ਕੀ ਸੀਗੇ? ਉਹ ਇਕੱਠੇ ਸੀਗੇ। ਉਹ ਇੱਕ ਦੂਸਰੇ ਦੀ ਜ਼ਰੂਰਤ ਦੇ ਵਿੱਚ ਵੀ ਸੀਗੇ, ਇਕੱਠੇ ਸੀਗੇ। ਇਸ ਤਰ੍ਹਾਂ ਨਹੀਂ ਸੀ ਆ ਮੇਰਾ ਆ ਤੁਹਾਡਾ ਆ, ਇਸ ਤਰ੍ਹਾਂ ਹੈਗਾ, ਇਸ ਤਰ੍ਹਾਂ ਨਹੀਂ ਸੀ ਇਸ ਤਰ੍ਹਾਂ ਅੱਜ ਹੈਗਾ ਆ। ਇਸ ਤਰ੍ਹਾਂ ਸੀਗਾ ਕਿ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਸੀਗੇ? ਇਕੱਠੇ ਸੀਗੇ, ਇੱਕ ਦੂਸਰੇ ਦੀਆਂ ਜ਼ਰੂਰਤਾਂ ਨੂੰ ਕੀ ਆ ਦੇਖਦੇ ਸੀਗੇ। ਹਾਲੇਲੂਇਆ। ਲਾਲਚ ਨਹੀਂ ਸੀਗਾ, ਹਾਲੇਲੂਇਆ, ਬਲਕਿ ਕੀ ਸੀਗਾ? ਆਤਮਾ ਦੇ ਵਿੱਚ ਇੱਕ ਦੂਸਰੇ ਦੂਸਰੇ ਦੇ ਨਾਲ ਕੀ ਸੀ? ਪਿਆਰ ਸੀਗਾ। ਇਸ ਤਰ੍ਹਾਂ ਇਸ ਤਰ੍ਹਾਂ ਨਹੀਂ ਸੀਗਾ ਕਿ ਸਭ ਕੁਝ ਮੇਰੇ ਵੱਲ ਆਉਂਦਾ ਰਵੇ, ਪਰ ਇਸ ਤਰ੍ਹਾਂ ਸੀਗਾ ਵੀ ਅਸੀਂ ਸਾਡਾ ਵੀ ਸਰੇ ਤੇ ਪਰ ਦੂਸਰੇ ਦਾ ਵੀ ਕੀ ਆ ਸਰੇ। ਉਹ ਇੱਕ ਦੂਸਰੇ ਦੀਆਂ ਜ਼ਰੂਰਤਾਂ ਦੇ ਵਿੱਚ ਕੀ ਸੀਗੇ? ਭਾਈਵਾਲ ਸੀਗੇ। ਇੱਕ ਦੂਸਰੇ ਸਭ ਕਾਸੇ ਦੇ ਵਿੱਚ ਭਾਈਵਾਲ ਸੀ, ਇੱਕ ਜ਼ਰੂਰਤਾਂ ਦੇ ਵਿੱਚ ਇੱਕ ਦੂਸਰੇ ਦੇ ਨਾਲ ਕੀ ਆ ਖੜੇ ਹੁੰਦੇ ਸੀਗੇ। ਸੋ ਇਸ ਤਰ੍ਹਾਂ ਕੀ ਹੈਗਾ ਆ ਪਵਿੱਤਰ ਆਤਮਾ ਦੇ ਵਿੱਚ ਕੰਮ ਹੋਇਆ ਹੈਗਾ। ਜਦੋਂ ਪਵਿੱਤਰ ਆਤਮਾ ਦੇ ਕੀ ਹੈਗਾ ਆ ਅਸੀਂ ਵਿੱਚ ਅਸੀਂ ਇਕੱਠੇ ਹੁੰਨੇ ਹੈਗੇ ਆ, ਤਾਂ ਫਿਰ ਕੀ ਆ ਪਰਮੇਸ਼ਵਰ ਕੀ ਆ ਕੰਮ ਕਰਦਾ ਕਰਦਾ ਹੈਗਾ। ਜਦੋਂ ਇੰਡੀਆ ਦੇ ਵਿੱਚ ਮੈਂ ਸੀਗਾ ਤੇ ਉਸ ਵੇਲੇ ਮੇਰੀ ਉਮਰ ਚੌਦਾਂ ਸਾਲ ਦੀ ਸੀਗੀ, ਤੇ ਉਸ ਵੇਲੇ ਇੱਕ ਬਚਪਨਾ ਸੀਗਾ। ਬਚਪਨਾ ਮੈਂ ਇਸ ਕਰਕੇ ਕਹਿ ਰਿਹਾ ਹੈਗਾ, ਉਸ ਵੇਲੇ ਫਿਰ ਆਪਣੇ ਆਪ ਨੂੰ ਕੁਝ ਇੰਨਾ ਪਤਾ ਨਹੀਂ ਸੀ, ਸੋਚ ਨਹੀਂ, ਸਮਝ ਨਹੀਂ ਸੀਗੀ, ਪਰ ਇੱਕ ਜੋਸ਼ ਸੀਗਾ। ਪਰ ਉਹ ਜੋਸ਼ ਜਿਹੜਾ ਸੀਗਾ ਇੱਕ ਪਾਕ ਕਹਿ ਸਕਦੇ ਆ ਜਾਂ ਜਿਸ ਤਰ੍ਹਾਂ ਕਹਿ ਸਕਦੇ ਆ, ਉਹਦੇ ਵਿੱਚ ਕੋਈ ਮਿਲਾਵਟ ਨਹੀਂ ਸੀਗੀ। ਜੋਸ਼ ਜਿਹੜਾ ਸੀਗਾ ਉਹਦੇ ਵਿੱਚ ਕੋਈ ਮਿਲਾਵਟ ਨਹੀਂ ਸੀਗੀ, ਬਲਕਿ ਉਹ ਪਵਿੱਤਰ ਆਤਮਾ ਕੀ ਹੈਗਾ ਉਹ ਜੋਸ਼ ਨੂੰ ਕੀ ਹੈ ਯੂਜ਼ ਵੀ ਕੀ ਕਰ ਰਿਹਾ ਸੀਗਾ। ਉਸ ਵੇਲੇ ਕਾਫੀ ਬਦਰੂਹਾਂ ਨਿਕਲਦੀਆਂ ਸੀਗੀਆਂ, ਲੋਕ ਪ੍ਰਭੂ ਕੋਲ ਆ ਰਹੇ ਸੀਗੇ, ਵੱਖਰੀਆਂ ਵੱਖਰੀਆਂ ਜਾਤਾਂ ਤੋਂ ਲੋਕ ਪ੍ਰਭੂ ਕੋਲ ਆ ਰਹੇ ਸੀਗੇ ਇੰਡੀਆ ਦੇ ਵਿੱਚ ਜਦੋਂ ਮੈਂ ਸੀਗਾ। ਤੇ ਉਸ ਵੇਲੇ ਕਾਫੀ ਉਸ ਵੇਲੇ ਅਸੀਂ ਗਰੁੱਪ ਸ਼ੁਰੂ ਕੀਤੇ, ਕਾਫੀ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਚਰਚ ਵੀ ਕੀ ਹੈਗਾ ਆ ਵਧਾਇਆ, ਪ੍ਰਭੂ ਦਾ ਕੰਮ ਵਧਾਇਆ। ਕਾਹਦੇ ਦੁਆਰਾ? ਪਵਿੱਤਰ ਆਤਮਾ ਦੀ ਗਾਈਡੈਂਸ ਦੇ ਦੁਆਰਾ, ਪਵਿੱਤਰ ਆਤਮਾ ਦੀ ਤਾਕਤ ਦੇ ਦੁਆਰਾ। ਹਾਲੇਲੂਇਆ। ਤੇ ਦੱਸਿਆ ਰਸੂਲਾਂ ਦੇ ਦੁਆਰਾ ਕੀ ਹੈਗਾ ਬਹੁਤ ਸਾਰੇ ਅਚੰਭੇ ਕੰਮ ਕੀ ਆ ਪ੍ਰਗਟ ਹੁੰਦੇ ਸੀਗੇ। ਸੋ ਮੇਰੇ ਭੈਣੋ ਤੇ ਭਰਾਵੋ, ਪਵਿੱਤਰ ਆਤਮਾ ਦੀ ਤਾਕਤ ਦੇ ਦੁਆਰਾ ਹੁੰਦਾ ਹੈਗਾ, ਹੋਰ ਕਿਸੇ ਤਰੀਕੇ ਦੇ ਨਾਲ ਨਹੀਂ ਹੁੰਦਾ ਹੈਗਾ। ਜਦੋਂ ਪਵਿੱਤਰ ਆਤਮਾ ਤੁਹਾਡੇ ਨਾਲ ਆ, ਤੁਹਾਡੇ ਵਿੱਚ ਆ, ਤੁਹਾਡੇ ਦੁਆਰਾ ਕੰਮ ਕਰਦਾ ਹੈਗਾ ਆ, ਤੇ ਫਿਰ ਕੀ ਆ ਅਚੰਭੇ ਕੰਮ ਕੀ ਆ ਪ੍ਰਗਟ ਹੁੰਦੇ ਹੈਗੇ ਆ। ਸਿਰਫ ਇਸੇ ਤਰ੍ਹਾਂ ਦੇ ਨਹੀਂ ਬਲਕਿ ਬਰਕਤਾਂ ਜਿਹੜੀਆਂ ਉਹ ਵੀ ਕੀ ਆ ਆਉਂਦੀਆਂ ਹੈਗੀਆਂ। ਹਾਲੇਲੂਇਆ। ਵਿਰੋਧੀ ਤੋਂ ਨਾ ਡਰੀਏ, ਕਿਉਂਕਿ ਜਿਹੜਾ ਵਿਰੋਧੀ ਵੀ ਹੈਗਾ ਆ ਉਹ ਤੁਹਾਡੇ ਲਈ ਕੰਮ ਕਰੇਗਾ। ਹਾਲੇਲੂਇਆ। ਜਦੋਂ ਪਵਿੱਤਰ ਆਤਮਾ ਨੂੰ ਤੁਹਾਡੇ ਵਿੱਚ ਦੇਖੇਗਾ, ਵਿਰੋਧੀ ਤੁਹਾਡੇ ਲਈ ਕੀ ਆ ਕੰਮ ਕਰੇਗਾ। ਹਾਲੇਲੂਇਆ। ਕੋਈ ਵੀ ਤੁਹਾਡੇ ਵਿਰੁੱਧ ਕੀ ਆ ਨਹੀਂ ਹੋ ਸਕਦਾ। ਜਦ ਪਰਮੇਸ਼ਵਰ ਤੁਹਾਡੇ ਨਾਲ ਆ, ਤੁਹਾਡੇ ਵਿਰੁੱਧ ਕੌਣ ਕੀ ਆ ਹੋ ਸਕਦਾ ਹੈਗਾ। ਹਾਲੇਲੂਇਆ। ਸੋ They love loved the same things. ਉਹਨਾਂ ਦੇ ਵਿੱਚ ਜਿਹੜਾ ਇੱਕ ਪਿਆਰ ਸੀਗਾ, ਇਹ ਸੀਗਾ ਕਿ ਉਹ ਇੱਕ ਚੀਜ਼ ਨੂੰ ਹੀ ਪਿਆਰ ਕਰਦੇ ਸੀਗੇ। ਇਸ ਤਰ੍ਹਾਂ ਨਹੀਂ ਸੀ ਉਹਨਾਂ ਦੇ ਰਾਸਤੇ ਕੀ ਆ ਵੱਖਰੇ ਨਹੀਂ ਸੀਗੇ। ਰਸੂਲਾਂ ਦੇ ਕਰਤੱਵ ਦੂਜਾ ਅਧਿਆਇ ਛਿਆਲੀ ਆਇਤ ਤੋਂ ਲੈ ਕੇ ਸੰਤਾਲੀ ਆਇਤ ਤੱਕ। ਔਰ ਦਿਨੋਂ ਦਿਨ ਇੱਕ ਮਨ ਹੋ ਕੇ ਹੈਕਲ ਵਿੱਚ ਲਗਾਤਾਰ ਰਹਿੰਦੇ ਅਤੇ ਘਰੀ ਰੋਟੀ ਤੋੜਦੇ, ਉਹ ਖੁਸ਼ੀ ਅਤੇ ਸਿੱਧੇ ਮਨ ਨਾਲ ਭੋਜਨ ਛਕਦੇ ਸਨ ਅਤੇ ਪਰਮੇਸ਼ਵਰ ਦੀ ਉਸਤਤ ਕਰਦੇ ਸਨ ਔਰ ਸਾਰਿਆਂ ਲੋਕਾਂ ਨੂੰ ਪਿਆਰੇ ਸਨ ਅਤੇ ਪ੍ਰਭੂ ਦਿਨੋਂ ਦਿਨ ਉਹਨਾਂ ਨੂੰ ਜਿਹੜੇ ਬਚਾਏ ਜਾਂਦੇ ਸਨ ਉਹਨਾਂ ਵਿੱਚ ਰਲਾਉਂਦਾ ਸੀ। ਜਿੰਨੇ ਵੀ ਬਚਾਏ ਜਾਂਦੇ ਸੀਗੇ, ਪ੍ਰਭੂ ਉਹਨਾਂ ਨੂੰ ਉਹਨਾਂ ਦੇ ਵਿੱਚ ਕੀ ਆ, ਰਲਾਉਂਦਾ ਜਾਂਦਾ ਸੀਗਾ। ਹਾਲੇਲੂਇਆ। ਮੇਰੇ ਭੈਣੋ ਤੇ ਭਰਾਵੋ, ਯੂਕੇ ਦੇ ਲਈ ਪ੍ਰੇ ਕਰੋ। ਹਾਲੇਲੂਇਆ। ਕਿਉਂਕਿ ਯੂਕੇ ਦੇ ਵਿੱਚ ਸਿਰਫ ਉਹੀ ਲੋਕ ਹਨ, ਜਿਸ ਤਰ੍ਹਾਂ ਮੈਂ ਬੈਡਫੋਰਡ ਦੇ ਵਿੱਚ ਰਹਿਣਾ ਆ, ਉਹੀ ਲੋਕ ਹਨ, ਉਹ ਹਰ ਇੱਕ ਚਰਚ ਦੇ ਵਿੱਚ ਜਾਂਦੇ ਆ, ਨਵਾਂ ਕੋਈ ਨਹੀਂ ਆਉਂਦਾ ਹੈਗਾ। ਮੈਂ ਮੈਂ ਨਹੀਂ ਦੇਖਿਆ ਕਿ ਨਵੇਂ ਲੋਕ ਜਿਹੜੇ ਹੈਗੇ ਆ ਪ੍ਰਭੂ ਚ ਬਚਦੇ ਹੈਗੇ ਆ, ਨਾ ਹੀ ਉਹ ਨਵਿਆਂ ਕੋਲ ਜਾਂਦੇ ਹੈਗੇ ਆ। ਕੋਈ ਨਵਿਆਂ ਕੋਲ ਨਹੀਂ ਜਾਂਦਾ। ਸਿਰਫ ਕਿੱਥੇ ਕੀ ਕਰਦੇ ਹੈਗੇ ਆ, ਉਹੀ ਪੁਰਾਣਿਆਂ ਨੂੰ ਇੱਕ ਦੂਸਰੇ ਦੇ ਚਰਚਾਂ ਚੋਂ ਖਿੱਚਦੇ ਹੈਗੇ ਆ ਤੇ ਉਹ ਨਵਾਂ ਚਰਚ ਬਣ ਜਾਂਦਾ ਹੈਗਾ। ਉਹੀ ਖਿੱਚ ਕੇ ਫਿਰ ਦੂਜੇ ਨਵੇਂ ਚਰਚ ਚਲ ਜਾਂਦੇ ਹੈਗੇ, ਉਹੀ ਫਿਰ ਪੁਰਾਣੇ ਚਰਚ ਚਲ ਜਾਂਦੇ ਹੈਗੇ ਆ। ਬਲਕਿ ਚਰਚ ਜਾਂ ਤਾਂ ਬੱਚੇ ਜੇਕਰ ਜਨਮ ਹੋ ਜਾਂਦਾ ਉਹਦੇ ਨਾਲ ਵੱਧ ਵੱਧ ਰਿਹਾ ਹੈਗਾ ਆ, ਜਾਂ ਫਿਰ ਇੱਕ ਦੂਸਰੇ ਦੇ ਬੰਦਿਆਂ ਨੂੰ ਖਿੱਚਣ ਦੇ ਨਾਲ ਵੱਧ ਰਿਹਾ ਹੈਗਾ। ਮੇਰੇ ਭੈਣੋ ਤੇ ਭਰਾਵੋ, ਤੁਸੀਂ ਇਸ ਤਰ੍ਹਾਂ ਨਾਲੋਂ ਕਿਤੇ ਵਧੀਆ ਕਰ ਸਕਦੇ ਹੈਗੇ ਆ। ਕੀ ਕਰ ਸਕਦੇ ਹੈਗੇ ਆ? ਤੁਸੀਂ ਪ੍ਰਭੂ ਦਾ ਪ੍ਰਚਾਰ ਕਰ ਸਕਦੇ ਆ। ਉੱਥੇ ਮੁਸਲਮਾਨ ਹਨ, ਜਿਹੜੇ ਲੋਕ ਪਿੱਛੇ ਪਿੱਛੇ ਚੱਲ ਗਏ ਹਨ, ਤੁਸੀਂ ਉਹਨਾਂ ਕੋਲ ਜਾ ਸਕਦੇ ਹਨ ਤੇ ਉਹ ਜਿਹੜਾ ਜੋਸ਼, ਪ੍ਰਭੂ ਦਾ ਜੋਸ਼ ਜਿਹੜਾ ਹੈਗਾ, ਤੁਸੀਂ ਆਪਣੇ ਵਿੱਚ ਮੁੜ ਕੇ ਕੀ ਆ ਲਿਆਈਏ। ਪਰਮੇਸ਼ਵਰ ਤੁਹਾਨੂੰ ਉਹ ਤਾਕਤ ਦਿੱਤੀ ਹੈਗੀ ਆ, ਪਰ ਤੁਸੀਂ ਉਸ ਤਾਕਤ ਨੂੰ ਯੂਜ਼ ਕਰਨਾ ਹੈਗਾ। Hallelujah, hallelujah, hallelujah. ਜੇ ਤੁਸੀਂ ਕੀ ਕਹਿ ਸਕਦੇ ਹੈਗੇ ਆ, ਤੁਹਾਡਾ ਵਿਸ਼ਵਾਸ ਮੁਰਦਾ ਹੈਗਾ ਜੇ ਤੁਹਾਡੇ ਕੰਮ ਕੀ ਆ ਨਹੀਂ ਹੈਗੇ। ਤੁਹਾਡੇ ਕੰਮ ਵੀ ਹੋਣੇ ਹੈਗੇ ਆ ਤੇ ਉਹਦੇ ਨਾਲ ਫਿਰ ਕੀ ਆ, ਤੁਹਾਡਾ ਵਿਸ਼ਵਾਸ ਜਿਹੜਾ ਹੈਗਾ ਪ੍ਰਗਟ ਹੋਣਾ ਵੀ ਤੁਸੀਂ ਕਿਹੜੀ ਚੀਜ਼ ਤੇ ਵਿਸ਼ਵਾਸ ਕਰਦੇ ਹੈਗੇ ਆ, ਕਿਹੜੀ ਚੀਜ਼ ਦੇ ਲਈ, ਕਿਹੜੀ ਗੱਲ ਦੇ ਲਈ ਤੁਸੀਂ ਵਿਸ਼ਵਾਸ ਕਰਦੇ ਹੈਗੇ ਆ। ਫਿਰ ਕੀ ਆ ਦੱਸਣਾ ਹੈਗਾ ਜਦੋਂ ਤੁਸੀਂ ਕਦਮ ਕੀ ਆ ਚੱਕਣਾ ਹੈਗਾ ਆ। ਹਾਲੇਲੂਇਆ, ਹਾਲੇਲੂਇਆ। ਸੋ ਸਾਨੂੰ ਕੀ ਹੈਗਾ ਆ, ਜਿਸ ਤਰ੍ਹਾਂ ਪੈਂਟੀਕੋਸਟਲ ਆਇਆ, ਉਸੇ ਤਰ੍ਹਾਂ ਅੱਜ ਸਾਨੂੰ ਨਵੇਂ ਪੈਂਟੀਕੋਸਟਲ ਦੀ ਕੀ ਆ ਜ਼ਰੂਰਤ ਹੈਗੀ ਆ। Each one was doing their part. ਸਾਰੇ ਕੀ ਆ ਆਪਣਾ ਆਪਣਾ ਕੰਮ ਕੀ ਆ ਕਰ ਰਹੇ ਸੀਗੇ। ਪਰ ਅੱਜ ਅੱਜ ਕਿਸ ਤਰ੍ਹਾਂ ਹੈਗਾ, ਸਾਰੇ ਪ੍ਰਚਾਰਕ ਬਣਨਾ ਚਾਹੁੰਦੇ ਹੈਗੇ ਆ, ਸਾਰੇ ਇੱਕ ਦੂਸਰੇ ਨੂੰ ਖਿੱਚਣਾ ਚਾਹੁੰਦੇ ਹੈਗੇ ਆ, ਪਰ ਜਿਹੜਾ ਰੱਬ ਨੇ ਸੱਦਿਆ ਹੈਗਾ ਉਹ ਕੰਮ ਕੀ ਆ ਨਹੀਂ ਕਰਨਾ ਚਾਹੁੰਦੇ। God saved no one to sit. ਕਿਸੇ ਨੇ ਨੂੰ ਵੀ ਪਰਮੇਸ਼ਵਰ ਨੇ ਕੀ ਹੈਗਾ ਆ ਬੈਠਣ ਦੇ ਲਈ ਨਹੀਂ ਸੱਦਿਆ ਹੈਗਾ, ਬਲਕਿ ਕੰਮ ਕਰਨ ਦੇ ਲਈ ਸੱਦਿਆ ਹੈਗਾ। ਅਸੀਂ ਕੁਛ ਨਾ ਕੁਛ ਕੀ ਆ ਕੰਮ ਕਰੀਏ। Hallelujah. No task is small, each task is vital to the success of the church. ਇਹ ਰੱਬ ਦੇ ਕੰਮ ਦੇ ਵਿੱਚ ਕੋਈ ਵੀ ਕੰਮ ਜਿਹੜਾ ਹੈਗਾ ਛੋਟਾ ਨੀਗਾ, ਹਰ ਕੰਮ ਜਿਹੜਾ ਹੈਗਾ ਬਹੁਤ ਹੀ ਜ਼ਰੂਰੀ ਆ, ਬਹੁਤ ਵੀ ਇੰਪੋਰਟੈਂਟ ਹੈਗਾ ਆ। ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਨੇ ਦਿੱਤਾ ਗੁਣ ਦਿੱਤਾ ਹੈਗਾ ਆ ਤੇ ਉਹ ਤੁਹਾਨੂੰ ਕੀ ਆ ਯੂਜ਼ ਕਰਨਾ ਚਾਹੀਦਾ ਹੈਗਾ ਆ। ਜਿਸ ਤਰ੍ਹਾਂ ਹੋ ਸਕਦਾ ਪਰਮੇਸ਼ਵਰ ਨੇ ਤੁਹਾਨੂੰ ਪ੍ਰਾਰਥਨਾ ਕਰਨ ਦੀ ਕੀ ਹੈਗੀ ਆ ਗਿਫਟ ਦਿੱਤੀ ਹੈਗੀ ਆ, ਵਿਟਨੈਸ ਕਰਨ ਦੀ ਗਿਫਟ ਦਿੱਤੀ ਹੈਗੀ ਆ, ਤੁਹਾਨੂੰ ਇੱਕ ਕੰਮ ਕਰਨ ਦੀ ਗਿਫਟ ਦੀ ਚਰਚ ਦੇ ਵਿੱਚ। ਹਾਲੇਲੂਇਆ। ਹੋ ਸਕਦਾ ਕਲੀਨਿੰਗ ਦੀ ਗਿਫਟ ਦਿੱਤੀ ਹੈਗੀ ਆ, ਹੋ ਸਕਦਾ ਤੁਹਾਨੂੰ ਟੀਚਿੰਗ ਦੀ ਗਿਫਟ ਦਿੱਤੀ ਹੈਗੀ ਆ, ਤੁਹਾਨੂੰ ਇੱਕ ਹਿਸਾਬ ਕਿਤਾਬ ਦੀ ਕੀ ਹੈਗੀ ਆ ਜ਼ਿੰਮੇਵਾਰੀ ਦਿੱਤੀ ਹੋਈ ਹੈਗੀ ਆ, ਗਿਵਿੰਗ ਔਰ ਪੈਸਾ ਦੇਣ ਦੀ ਆ, ਉਹ ਤੋਂ ਜ਼ਿਆਦਾ ਕੀ ਆ ਤੁਹਾਨੂੰ ਹੋਰ ਵੀ ਚੀਜ਼ਾਂ ਕੀ ਆ ਪਰਮੇਸ਼ਵਰ ਨੇ ਕੀ ਆ ਦਿੱਤੀਆਂ ਹੋਈਆਂ ਹੈਗੀਆਂ, ਤੁਸੀਂ ਉਹਨਾਂ ਨੂੰ ਯੂਜ਼ ਕਰ ਸਕਦੇ ਹੋ। ਸਿਰਫ ਇੱਕ ਪਾਸੇ ਨੂੰ ਕੀ ਆ ਨਹੀਂ ਨਾ ਜਾਈਏ, ਬਲਕਿ ਪਰਮੇਸ਼ਵਰ ਨੂੰ ਪੁੱਛੀਏ ਕਿ ਪਰਮੇਸ਼ਵਰ ਨੇ ਤੁਹਾਨੂੰ ਕਿਹੜੇ ਕੰਮ ਦੇ ਲਈ ਕੀ ਆ ਸੱਦਿਆ ਹੋਇਆ ਹੈਗਾ। ਸ਼ੈਤਾਨ ਆਵੇਗਾ, ਤੁਹਾਨੂੰ ਰੋਕੇਗਾ, ਲੋਕ ਰੋਕੇਗਾ, ਹਾਲਾਤ ਰੋਕਣਗੇ, ਦੁਨੀਆ ਰੋਕੇਗੀ, ਖੁਦ ਤੁਸੀਂ ਵੀ ਹੈਗਾ ਆ, ਤੁਹਾਡੀਆਂ ਖੁਦ ਦੀਆਂ ਗਲਤੀਆਂ, ਤੁਹਾਡੇ ਖੁਦ ਦੇ ਗੁਨਾਹ ਕੀ ਆ ਤੁਹਾਨੂੰ ਰੋਕਣਗੇ। ਹਾਲੇਲੂਇਆ। ਪਰ ਮੈਂ ਪਰਮੇਸ਼ਵਰ ਦੀ ਵਡਿਆਈ ਕਰਦਾ ਹੈਗਾ ਕਿ ਪਵਿੱਤਰ ਆਤਮਾ ਕੀ ਹੈਗਾ ਆ ਤੁਹਾਡੀ ਮਦਦ ਕਰੇਗਾ। ਹਾਲੇਲੂਇਆ। ਤਾਂ ਹੀ ਤਾਂ ਸਾਨੂੰ ਆਤਮਾ ਦੀ ਜ਼ਰੂਰਤ ਹੈਗੀ ਹੈ, ਪ੍ਰਭੂ ਦੇ ਆਤਮਾ ਦੀ ਕੀ ਹੈ ਜ਼ਰੂਰਤ ਹੈਗੀ ਆ। Are you doing what he wants you to do? ਕੀ ਤੁਸੀਂ ਉਹ ਕਰ ਰਹੇ ਹੈਗੇ ਜੋ ਪਰਮੇਸ਼ਵਰ ਨੇ ਤੁਹਾਨੂੰ ਸੱਦਿਆ ਹੈਗਾ ਕਰਨ ਦੇ ਲਈ? ਕੀ ਤੁਸੀਂ ਉਹ ਕਰ ਰਹੇ ਹੈਗੇ ਆ? Are you doing all you can do? ਕੀ ਤੁਸੀਂ ਉਹ ਸਭ ਕੁਝ ਕਰ ਰਹੇ ਜੋ ਤੁਸੀਂ ਕਰ ਸਕਦੇ ਹੈਗੇ ਆ? ਕੀ ਤੁਸੀਂ ਲੇਜ਼ੀ ਤਾਂ ਨਹੀਂ ਹੈਗੇ? ਸੋ ਜੇਕਰ ਅਸੀਂ ਇਕੱਠੇ ਹੋ ਕੇ ਜਿਸ ਤਰ੍ਹਾਂ ਪਹਿਲੇ ਚਰਚ ਨੇ ਕੀਤਾ ਉਸ ਤਰ੍ਹਾਂ ਕਰੀਏ ਤਾਂ ਅਸੀਂ ਕੀ ਹੈਗਾ ਆ ਬਹੁਤ ਹੀ ਵੱਡੇ ਵੱਡੇ ਕੰਮ ਕੀ ਆ ਕਰ ਸਕਦੇ ਹੈਗੇ ਆ। ਸਨੋਫਲੇਕਸ ਆਰ ਫ੍ਰੈਜਾਈਲ। ਜਿਸ ਤਰ੍ਹਾਂ ਇੱਕ ਜਿਹੜੀ ਸਨੋ ਆ ਉਹਦੇ ਛੋਟੇ ਛੋਟੇ ਜਿਹੜੇ ਟੁਕੜੇ ਦਿਸ ਡਿੱਗਦੇ ਹੈਗੇ ਆ, ਉਹ ਬਹੁਤ ਹੀ ਕੀ ਹੈਗੇ ਆ ਇੱਕ ਸੌਫਟ ਹੁੰਦੇ ਹੈਗੇ ਆ, ਨਰਮ ਹੁੰਦੇ ਹੈਗੇ ਆ, ਤੁਸੀਂ ਉਹਨੂੰ ਹੱਥ ਤੇ ਰੱਖੋ ਤੇ ਉਹਨਾਂ ਦਾ ਕੀ ਬਣ ਜਾਂਦਾ, ਪਾਣੀ ਬਣ ਜਾਂਦਾ ਹੈਗਾ। ਪਰ ਜਦੋਂ ਇਕੱਠੇ ਹੋ ਜਾਂਦੇ ਹੈਗੇ ਆ ਤੇ ਉਹ ਗੱਡੀਆਂ ਨੂੰ ਵੀ ਆ ਰੋਕ ਦਿੰਦੇ ਹੈਗੇ ਆ। ਹਾਲੇਲੂਇਆ। ਤੇ ਜਦੋਂ ਦੇਖਦੇ ਵੀ ਗੱਡੀਆਂ ਵੀ ਕੀ ਆ ਨਹੀਂ ਚੱਲਦੀਆਂ ਹੈਗੀਆਂ, ਇੱਕ ਬਰਫ਼ ਬਣ ਜਾਂਦੇ ਹੈਗੇ ਆ ਤੇ ਇੱਕ ਕੀ ਹੈਗਾ ਇਸ ਤਰ੍ਹਾਂ ਕਹਿ ਸਕਦੇ ਹੈਗੇ ਇੱਕ ਛੋਟੇ ਛੋਟੇ ਪਹਾੜ ਵੀ ਕੀ ਆ ਬਣ ਜਾਂਦੇ ਹੈਗੇ ਆ। ਹਾਲੇਲੂਇਆ। ਮੇਰੇ ਭੈਣੋ ਤੇ ਭਰਾਵੋ, ਸਾਨੂੰ ਪਵਿੱਤਰ ਆਤਮਾ ਦੀ ਤਾਕਤ ਦੇ ਵਿੱਚ ਇੱਕ ਹੋਣ ਦੀ ਜ਼ਰੂਰਤ ਹੈਗੀ ਹੈ। ਹਾਲੇਲੂਇਆ। ਭਾਵੇਂ ਤੁਸੀਂ ਸੌਫਟ ਹੈਗੇ ਆ, ਭਾਵੇਂ ਤੁਸੀਂ ਕਮਜ਼ੋਰ ਹੈਗੇ ਆ, ਪਰ ਜਦੋਂ ਤੁਸੀਂ ਇਕੱਠੇ ਹੋਵੋਗੇ ਫਿਰ ਤੁਸੀਂ ਇੱਕ ਸਖਤ ਕੀ ਹੈਗੀ ਆ ਚੀਜ਼ ਕੀ ਆ ਬਣ ਜਾਓਗੇ। ਹਾਲੇਲੂਇਆ। ਤੁਸੀਂ ਤਾਕਤਵਰ ਕੀ ਆ ਬਣ ਜਾਓਗੇ। ਕਾਹਦੇ ਵਿੱਚ? ਪਵਿੱਤਰ ਆਤਮਾ ਦੇ ਵਿੱਚ। Hallelujah, glory to God. ਮੈਂ ਵਿਸ਼ਵਾਸ ਕਰਦਾ ਕਿ ਅੱਜ ਪਰਮੇਸ਼ਵਰ ਨੇ ਤੁਹਾਨੂੰ ਬਰਕਤ ਦਿੱਤੀ ਹੈਗੀ ਆ ਤੇ ਤੁਸੀਂ ਇਹ ਪ੍ਰਭੂ ਦਾ ਬਚਨ ਲਓਗੇ ਅਤੇ ਚੱਲਦੇ ਜਾਓਗੇ। Hallelujah, in the name of Jesus. ਕਦੇ ਨਹੀਂ ਰੁਕਣਾ। ਹਾਲੇਲੂਇਆ। ਯਿਸੂ ਦਾ ਨਾਮ ਲੈ ਕੇ ਚੱਲਦੇ ਕੀ ਆ ਜਾਣਾ ਹੈਗਾ ਆ। ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ। God bless you.